ਸਤਿ ਸ੍ਰੀ ਅਕਾਲ ਜੀ। ਇਸ ਵਕਤ ਜੋ ਤੁਸੀਂ ਨਜ਼ਾਰਾ ਦੇਖ ਰਹੇ ਹੋ, ਇਹ ਗਿੱਲ ਪਿੰਡ ਦੇ ਛੱਪੜ ਦਾ ਵਾ ਤੇ ਇੱਥੇ ਜਿਹੜੀ ਗੱਲ ਮੈਂ ਤੁਹਾਨੂੰ ਅਸੀਂ ਭੋਗ ਤੇ ਆਏ ਸੀ ਦਿਖਾਉਣ ਲੱਗਾ ਵੀ ਸੱਤ ਪਿੱਪਲ ਲੱਗੇ ਹੋਏ ਨੇ। ਪਿੱਪਲ ਤੇ ਬੋਹੜ ਤਰਵੈਣੀ ਬਣੀ ਹੋਈ ਆ ਤੇ ਨਜ਼ਾਰਾ ਦੇਖੋ, ਇੱਥੇ ਪੂਰਾ ਟੈਂਪਰੇਚਰ ਲੋ ਆ। ਬਾਹਰ ਬੜੀ ਅੱਜ ਹੀਟ ਹੋ ਰਹੀ ਸੀ ਤੇ ਇੱਥੇ ਜਦੋਂ ਕੋਲ ਦੀ ਲੰਘਣ ਲੱਗੇ ਤੇ ਮੇਥੋਂ ਰਹਿ ਨਹੀਂ ਹੋਇਆ। ਮੈਂ ਕਿਹਾ ਵੀ ਮੈਂ ਤਾਂ ਦਰਸ਼ਨ ਕੀਤੇ ਹੀ ਆ ਤੇ ਸੰਗਤਾਂ ਨੂੰ ਵੀ ਨਾਲ ਦਰਸ਼ਨ ਕਰਾਈਏ ਤੇ ਇਦਾਂ ਦਾ ਨਜ਼ਾਰਾ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਜ਼ਰੂਰ ਬਣਾਓ। ਦੇਖੋ ਕਿਵੇਂ ਨਜ਼ਾਰਾ ਹਨਾ, ਕਿੰਨਾ ਸੋਹਣਾ। ਆਪਾਂ ਨੂੰ ਤਾਂ ਭਰਾਵਾ ਸੱਚੀ ਗੱਲ ਆ, ਇਹੀ ਦੇਖ ਕੇ ਨਜ਼ਾਰਾ ਆ ਜਾਂਦਾ। ਤੇ ਆਹ ਵੀ ਠੀਕ ਆ, ਪਾਣੀ ਸਾਫ਼ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਵਾ। ਆਹ ਰਸਤਾ ਬਣਾਇਆ ਹੋਇਆ ਵਾ। ਤੁਸੀਂ ਵੀ ਸਾਰੇ ਥੋੜ੍ਹਾ ਥੋੜ੍ਹਾ ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਕਰਿਆ ਕਰੋ, ਇਹ ਕਰਨਾ ਪੈਣਾ ਵਾ। ਸਤਿ ਸ੍ਰੀ ਅਕਾਲ। ਤੇ ਜੇ ਤੁਹਾਨੂੰ ਲੱਗਦਾ ਵੀ ਇਦਾਂ ਦੀਆਂ ਵੀਡੀਓ ਤੁਸੀਂ ਇਦਾਂ ਦੇ ਅਦਭੁਤ ਨਜ਼ਾਰੇ ਜਿਹੜੇ ਦੇਖਣੇ ਚਾਹੁੰਦੇ ਹੋ ਤਾਂ ਸਾਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ।
ਇਹ ਸੀਗੇ।
ਕਿਹੜੇ ਬਾਬਾ ਜੀ?
ਬਾਬੇ ਛੇਵੇਂ ਪਾਤਸ਼ਾਹ।
ਅੱਛਾ ਜੀ।
ਹਾਂ।
ਮੀਰੀ ਪੀਰੀ ਦੇ ਮਾਲਕ।
ਹਾਂਜੀ।
ਤੇ ਇਹ ਕਿੰਨੇ ਸਾਲ ਪੁਰਾਣੇ ਆ ਜੀ ਇਹ?
ਇਹ ਜੀ 400 ਸਾਲ ਤੋਂ ਉੱਤੇ ਹੈ ਇਹ।
400 ਸਾਲ ਤੋਂ ਉੱਪਰ ਦੇ ਪਿੱਪਲ ਬਣੇ ਹੋਏ ਨੇ।
ਪਿੱਪਲ ਬਣੇ।
ਤੇ ਕਿਵੇਂ ਬਹੁਤ ਹੈ ਨਾ ਆਨੰਦ ਆ ਇੱਥੇ, ਠੰਡਕ ਬਹੁਤ ਮਹਿਸੂਸ ਹੁੰਦੀ ਆ।
ਨਾ ਜੀ, ਇੱਥੇ ਠੰਡ ਤਾਂ ਪੈਂਦੀ ਨਹੀਂ, ਬਾਰਿਸ਼ ਹੀ ਪਈ ਜਾਂਦੀ ਆ ਤੇ ਚਾਰ ਚੁਫੇਰੇ ਵੇਖ ਲਾ।
ਹਾਂ, ਆਨੰਦ ਹੀ ਆ ਜੀ। ਧੰਨਵਾਦ ਜੀ।
ਕਿੱਡੇ ਕਿੱਡੇ ਪੈਂਦਲਾਂ ਦੇ ਆਪਣਾ ਛੱਪੜ ਬਣਾਏ ਆ ਤੇ
ਜੀ, ਜੀ, ਜੀ। ਠੀਕ ਆ ਬਾਈ।